ਕਿਉਂਕਿ ਚੰਦੂ ਜਾਣਦਾ ਹੈ ਗੁਰੂ ਨੂੰ ਸ਼ਹੀਦ ਕਰਨ ਵਿੱਚ ਮੇਰੀ ਜਿੱਤ ਨਹੀਂ ਹੈ, ਮੇਰੀ ਜਿੱਤ ਹੈ ਸਤਿਗੁਰੂ ਨੂੰ ਈਨ ਮਨਾਉਣ ਵਿੱਚ। ਉਹ ਵਾਹ ਲੱਗਦਿਆਂ ਯਤਨ ਕਰਦਾ ਐਸੇ ਤਸੀਹੇ ਦੇਵਾਂ ਮੇਰੀ ਈਨ ਮੰਨ ਜਾਣ। ਜਦ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਮੰਨਦੇ, ਅਗਲੇ ਦਿਨ ਫਿਰ ਦੇਗ ਰੱਖੀ ਜਾਂਦੀ ਹੈ, ਪਾਣੀ ਨਾਲ ਨੱਕੋ ਨੱਕ ਭਰੀ, ਵੱਡੇ ਵੱਡੇ ਮੁੱਢ ਡਾਹ ਕੇ ਪਾਣੀ ਉਬਾਲਿਆ ਗਿਆ ਹੈ। ਜਦ ਪਾਣੀ ਉਬਲ ਰਿਹਾ ਹੈ, ਸਤਿਗੁਰੂ ਨੂੰ ਕਿਹਾ, ਅਗਰ ਤੁਸੀਂ ਇਹ ਗੱਲ ਮੇਰੀ ਨਹੀਂ ਮੰਨਦੇ, ਇਸ ਦੇਗ ਵਿੱਚ ਤੁਹਾਨੂੰ ਬੈਠਣਾ ਪਏਗਾ। ਸਤਿਗੁਰੂ ਸਾਹਿਬ ਦੇਗ ਵਿੱਚ ਵੀ ਚੌਂਕੜਾ ਮਾਰ ਕੇ ਬੈਠ ਗਏ। ਸਤਿਗੁਰੂ ਦੇ ਪਾਵਨ ਸਰੀਰ ਤੇ ਬਹੁਤ ਵੱਡੇ ਵੱਡੇ ਫਲੂਏ ਹੋ ਗਏ, ਸਾਰਾ ਸਰੀਰ ਛਾਲਿਆਂ ਨਾਲ ਭਰ ਗਿਆ, ਕਿਉਂਕਿ ਗਰਮ ਪਾਣੀ ਦਾ ਸੁਭਾਅ ਆਪਾਂ ਨੂੰ ਪਤਾ ਹੈ, ਮਾੜਾ ਜਿਹਾ ਹੱਥ ਤੇ ਪੈ ਜੇ ਉਸ ਵੇਲੇ ਛਾਲੇ ਛਾਲੇ ਕਰ ਦਿੰਦਾ ਹੈ। ਸਾਰਾ ਸਰੀਰ ਦਾ ਮਾਸ ਸਤਿਗੁਰੂ ਦਾ ਉੱਠ ਗਿਆ ਹੈ, ਸ਼ਾਮਾਂ ਪੈ ਗਈਆਂ। ਫਿਰ ਪੁੱਛਦੇ ਸਤਿਗੁਰੂ ਸਾਹਿਬ ਮਹਾਰਾਜ, ਮਹਾਰਾਜ ਕਹਿੰਦੇ ਤੈਨੂੰ ਕਿਹਾ ਤੂੰ ਆਪਣੀ ਮੌਜ ਕਰ ਸਕਦਾ ਹੈ, ਅਸੀਂ ਉੱਥੇ ਖਲੋਤੇ ਹਾਂ ਜਿੱਥੇ ਤੈਨੂੰ ਪਹਿਲਾਂ ਕਹਿ ਦਿੱਤਾ ਹੈ। ਫਿਰ ਆਪਾਂ ਜਾਣਦੇ ਹਾਂ ਅਗਲੇ ਦਿਨ ਉਹਨਾਂ ਨੇ ਤਵੀ ਤਪਾਈ ਹੈ, ਐ ਲਾਲ ਸੁਰਖ ਜਿਹੜੀ ਉਹ ਤਵੀ ਹੋ ਜਾਂਦੀ। ਸਤਿਗੁਰੂ ਨੂੰ ਕਿਹਾ ਜੇ ਨਹੀਂ ਮੰਨਦੇ ਫਿਰ ਇਹਦੇ ਤੇ ਬੈਠਣਾ ਪਏਗਾ। ਮਹਾਰਾਜ ਬੈਠ ਗਏ, ਉੱਪਰੋਂ ਗਰਮ ਕਰ ਕਰਕੇ ਰੇਤਾ ਮਹਾਰਾਜ ਦੇ ਪਾਵਨ ਸੀਸ ਵਿੱਚ ਪਾਇਆ ਗਿਆ। ਤੇ ਜਿਸ ਵੇਲੇ ਲੋਹੇ ਦਾ ਸੁਭਾਅ ਜਦੋਂ ਇਹ ਗਰਮ ਹੁੰਦਾ ਹੈ ਨਾ, ਜਿੱਥੇ ਮਾਸ ਨੂੰ ਛੂੰਹਦਾ ਜਾਵੇ ਮਾਸ ਪੁੱਟ-ਪੁੱਟ ਕੇ ਲਈ ਜਾਂਦਾ ਹੈ। ਸਤਿਗੁਰੂ ਦੇ ਪਾਵਨ ਸਰੀਰ ਦੀਆਂ ਇਹ ਹੱਡੀਆਂ ਨੰਗੀਆਂ ਹੋ ਗਈਆਂ, ਮਾਸ ਬਿਲਕੁਲ ਸੜ ਚੁੱਕਾ ਹੈ, ਅਡੋਲ ਬੈਠੇ ਹੈ। ਇੱਥੇ ਸਿੱਖ ਕਹਿੰਦੇ ਵੀ ਰਹੇ ਮਹਾਰਾਜ ਸਾਨੂੰ ਇੱਕ ਵਾਰ ਹੁਕਮ ਕਰੋ। ਮਹਾਰਾਜ ਕਹਿੰਦੇ ਨਹੀਂ, ਅਕਾਲ ਪੁਰਖ ਦੇ ਭਾਣੇ ਨੂੰ ਸਤ ਬਚਨ ਕਰਕੇ ਮੰਨਣਾ ਹੈ। ਇੱਥੇ ਸਾਈਂ ਮੀਆਂ ਮੀਰ ਵੀ ਆਉਂਦਾ ਹੈ, ਪਿਆਰ ਰੱਖਦਾ ਸੀ ਮਹਾਰਾਜ ਨਾਲ। ਜਾਰੋ ਜਾਰੋ ਬੰਦਾ ਭਾਵੇਂ ਬ੍ਰਹਮ ਗਿਆਨੀ ਸੀ, ਮਹਾਰਾਜ ਨੂੰ ਦੇਖ ਕੇ ਰੋਣ ਲੱਗ ਪਿਆ। ਕਹਿੰਦਾ ਮਹਾਰਾਜ ਇਹ ਪਾਪੀ ਬੰਦੇ ਇੰਨਾ ਤੁਹਾਨੂੰ ਤਪਾ ਰਹੇ ਹਨ। ਮਹਾਰਾਜ ਹੱਸ ਕੇ ਕਹਿੰਦੇ ਸਾਈਂ ਜੀ ਨਹੀਂ, ਤੁਸੀਂ ਭੁਲੇਖਾ ਖਾ ਗਏ ਜੇ। ਕਹਿੰਦੇ ਭੁਲੇਖਾ ਮਹਾਰਾਜ, ਤਵੀ ਤੇ ਤੁਹਾਨੂੰ ਬਿਠਾਇਆ, ਰੇਤ ਪਾ ਰਹੇ, ਤਪਾ ਤਾਂ ਰਹੇ ਨੇ। ਮਹਾਰਾਜ ਕਹਿੰਦੇ ਇਹ ਗੱਲ ਠੀਕ ਹੈ ਸਾਈਂ ਜੀ, ਤਵੀ ਬੜੀ ਤੱਤੀ ਹੈ, ਰੇਤ ਵੀ ਬੜੀ ਤੱਤੀ ਹੈ, ਅੱਗ ਦਾ ਤੇ ਸੁਭਾਅ ਤੱਤਾ ਹੈ, ਰੁੱਤ ਤੱਤੀ ਹੈ, ਧੁੱਪ ਤੱਤੀ ਹੈ, ਇਹ ਪਾਣੀ ਵੀ ਉਬਲਦਾ ਬੜਾ ਤੱਤਾ ਹੈ, ਜਹਾਂਗੀਰ ਵੀ ਤੱਤਾ ਹੈ, ਮੁਰਤਜ਼ਾ ਖਾਂ ਵੀ ਤੱਤਾ ਹੈ, ਚੰਦੂ ਵੀ ਤੱਤਾ ਹੈ, ਜਲਾਦ ਵੀ ਤੱਤੇ ਹੈ। ਇੰਨੇ ਤੱਤੇ ਰਲ ਕੇ ਵੀ ਮਾਰ ਕੇ ਸਾਈਂ ਜੀ ਇਹ ਮੈਨੂੰ ਤਪਾ ਨਹੀਂ ਸਕਦੇ। ਕਿਉਂ? ਕਲ ਤਾਤੀ ਠਾਢਾ ਹਰ ਨਾਉ। ਅੰਦਰ ਨੂੰ ਸ਼ੀਤਲਤਾਈ ਦੇਣ ਵਾਲਾ ਪ੍ਰਭੂ ਦਾ ਨਾਮ ਮੇਰੇ ਹਿਰਦੇ 'ਚ ਹੈ। ਇਹ ਤਪਾਉਣ ਵਾਲੇ ਤਪ ਰਹੇ ਨੇ, ਪਰ ਇਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਪਾ ਨਹੀਂ ਸਕਦੇ, ਕਿਉਂਕਿ ਇਹਨੂੰ ਹੀ ਬ੍ਰਹਮ ਗਿਆਨ ਦੀ ਅਵਸਥਾ ਆਂਹਦੇ ਹਨ, ਜਿਸ ਨੂੰ ਕੋਈ ਦੁਖੀ ਨਹੀਂ ਕਰ ਸਕਦਾ, ਜਿਸ ਨੂੰ ਕੋਈ ਸੰਤਾਪ ਦੇ ਨਹੀਂ ਸਕਦਾ, ਕਿਉਂਕਿ ਇਹਦੀ ਅਵਸਥਾ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਂ ਕੈ ਕੰਚਨ ਮਾਟੀ ਮਨ। ਸਾਈਂ ਕਹਿੰਦਾ ਮਹਾਰਾਜ ਮੈਨੂੰ ਹੁਕਮ ਕਰ ਦਿਓ, ਸੱਚੇ ਪਾਤਸ਼ਾਹ, ਕੋਈ ਮੁਖ ਤੋਂ ਬਚਨ ਹੀ ਕਹਿ ਦਿਓ ਇਹਨਾਂ ਦੇ ਬਾਰੇ। ਉਹਦਾ ਇਸ਼ਾਰਾ ਸੀ, ਇਹਨਾਂ ਨੂੰ ਕੋਈ ਸਰਾਪ ਹੀ ਦੇ ਦਿਓ, ਤੁਸੀਂ ਤਾਂ ਮੁਖ ਤੋਂ ਬਚਨ ਕਹੋਗੇ ਸਭ ਕੁਝ ਗਰਕ ਹੋ ਜਾਏਗਾ। ਤੇ ਮਹਾਰਾਜ ਜਵਾਬ ਇਹ ਦਿੰਦੇ, ਮਹਾਰਾਜ ਕਿਹਾ, ਸਾਈਂ ਜੀ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹਿ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਇਹ ਮੈਨੂੰ ਦੁਸ਼ਮਣ ਸਮਝਦੇ ਆ, ਮੈਂ ਇਹਨਾਂ ਨੂੰ ਦੁਸ਼ਮਣ ਨਹੀਂ ਸਮਝਦਾ। ਇਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ, ਜਿਹਨੂੰ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਇਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਵਾਹ ਲੱਗਦਿਆਂ ਘਰ ਪਰਿਵਾਰ ਤੋਂ ਲੈ ਕੇ ਯਤਨ ਕੀਤਾ ਰਿਹਾ ਸਾਰਾ ਜੀਵਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੁਖੀ ਕਰਨ ਦਾ, ਤਪਾਉਣ ਦਾ, ਪਰ ਕੋਈ ਤਪਾ ਨਹੀਂ ਸਕਿਆ। ਇੱਕ ਵੀ ਕੌੜਾ ਸ਼ਬਦ ਕਦੇ ਮਹਾਰਾਜ ਦੇ ਮੁਖ ਵਿੱਚੋਂ ਨਹੀਂ ਨਿਕਲਿਆ, ਭਾਵੇਂ ਕਿ ਸਕਾ ਭਰਾ ਸੀ।